ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke. ਅੱਜ ਪੇਪਰ ਸੀਗਾ ਜੀ ਆਪਣੇ ਦੋਸਤਾਂ ਦਾ, ਆਪਾਂ ਪਹੁੰਚੇ ਸੀਗੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਤੇ ਕਰਦੇ ਹਾਂ ਗੱਲਬਾਤ ਜਿਹੜੇ ਭਰਾ ਪੇਪਰ ਦੇ ਚੁੱਕੇ ਨੇ। ਹਾਂਜੀ, ਇਹ ਆਪਣੇ ਏਰੀਏ ਦੇ ਨੇ, ਤਲਵੰਡੀ ਸਾਬੋ ਦੇ ਏਰੀਏ ਦੇ ਨੇ। ਬਾਈ, ਪੇਪਰ ਕਿਸ ਤਰ੍ਹਾਂ ਦਾ ਹੋਇਆ?
ਪੇਪਰ ਬਹੁਤ ਵਧੀਆ ਹੋ ਗਿਆ ਵੀਰੇ।
ਜੀਕੇ ਬਾਰੇ ਕੋਈ ਮੈਥ ਬਾਰੇ ਪਤਾ ਬਾਈ ਵੀ ਕਰੰਟ 'ਚ ਕਿਵੇਂ ਆਇਆ?
ਹਾਂ, ਠੀਕ ਸੀਗਾ ਕੁੱਲ ਮਿਲਾ ਕੇ।
ਅੱਛਾ ਜੀ।
ਹਾਂ, ਮੈਥ ਵੀ ਸੌਖੀ ਸੀਗਾ।
ਅੱਛਾ ਜੀ।
ਪੇਪਰ ਵੀ ਸੌਖਾ ਸੀਗਾ, ਕੋਈ ਐਡਾ ਔਖਾ ਨਹੀਂ।
ਥੋੜਾ ਮਾੜੀ ਜੀਕੇ ਬਾਰੇ ਪਤਾ ਬਾਈ ਯਾਰ, ਕਰੰਟ 'ਚ ਅਫੇਅਰ 'ਚ ਕੋਈ ਆਇਆ ਹੋਵੇ?
ਕਰੰਟ ਅਫੇਅਰ ਦੇ ਜਿਵੇਂ ਮੰਨ ਲਓ ਵੀ ਜ਼ਿਆਦਾਤਰ ਆ ਰਹੀ ਹੈ ਕਿ ਹੁਣ ਜਿਵੇਂ ਨਵੇਂ ਖਿਡਾਰੀਆਂ ਵਗੈਰਾ ਤੇ ਆ ਰਹੀ ਹੈਗੀ, ਵੀ ਮਤਲਬ ਕੋਈ ਤਗਮੇ ਵਗੈਰਾ ਜਿੱਤੇ ਉਹਨਾਂ ਤੇ ਆ ਰਹੀ ਹੈ।
ਅੱਛਾ ਜੀ। ਅੱਛਾ ਜੀ।
ਤੇ ਮੈਥ ਆ ਰਿਹਾ ਆਪਣਾ ਥੋੜ੍ਹਾ ਜਿਹਾ ਫਾਰਮੂਲਿਆਂ ਦਾ, ਫਾਰਮੂਲਿਆਂ ਦਾ ਮੈਥ ਹੋ ਰਿਹਾ।
ਫਾਰਮੂਲੇ ਦਾ ਆ ਰਿਹਾ ਜੀ। ਵਧੀਆ ਹੋਇਆ ਨਾ ਪੇਪਰ ਬਾਈ?
ਵਧੀਆ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਵੀਰੇ, ਥੋੜੀ ਜਾਣਕਾਰੀ ਦਿੱਤੀ ਆ। ਤੇ ਹੋਰ ਗੱਲਾਂ ਬਾਤਾਂ ਕਰਦੇ ਆਪਾਂ ਵੀਰੇ, ਕੁਝ ਹੋਰ ਜਾਣਕਾਰੀ?
ਹੋਰ ਜਿਵੇਂ ਕਿ ਇਹਦੇ 'ਚ ਵੀਰੇ ਪੰਜਾਬੀ ਦਾ ਪੇਪਰ ਸੀ, ਉਹ ਵੀ ਬਹੁਤ ਸੌਖਾ।
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਨੋਰਮਲ ਚੀਜ਼ਾਂ ਜਿਵੇਂ ਪੜਨਾਂਵ ਵਗੈਰਾ, ਸ਼ੁੱਧ ਵਾਚਕ ਵਗੈਰਾ ਲਿਖਣੇ ਆ, ਉਹ ਚੀਜ਼ਾਂ ਦੇ ਆ। ਨੋਰਮਲ ਪੇਪਰ ਆ, ਕੋਈ ਬਾਹਲੀ ਵੱਡੀ ਗੱਲ।
ਓਕੇ ਬਾਈ, thank you ਬਾਈ ਜੀ। ਹਾਂਜੀ, ਅੱਗੇ ਗੱਲ ਕਰਦੇ ਆ। ਇਹ ਮੁੰਡਾ ਬਾਈ ਆਪਣੇ ਏਰੀਏ ਦਾ ਭੁੱਚੋ ਦਾ ਵੀ, ਤੇ ਬਾਈ ਤੋਂ ਲੈਣੇ ਜਾਣਕਾਰੀ। ਬਾਈ, ਪੇਪਰ ਕਿਸ ਤਰ੍ਹਾਂ ਦਾ ਹੋਇਆ ਬਾਈ?
ਪੇਪਰ ਵਧੀਆ ਹੋਇਆ ਵੀਰੇ। ਆਰਟੀਕਲ ਵਾਲੇ ਕੁਐਸਚਨ ਸੀਗੇ ਪੰਜ ਤੋਂ ਛੇ ਤੇ ਮੈਥ ਜਮਾਂ ਸੌਖੇ ਵਾਲਾ ਕੰਮ ਹੀ ਹੈਗਾ ਤੇ ਰੀਜ਼ਨ ਵੀ ਨਾਰਮਲ ਹੀ ਹੈਗੀ, ਕੋਈ ਔਖੀ ਨਹੀਂ।
ਅੱਛਾ ਜੀ। ਠੀਕ ਹੈ ਜੀ।
ਕੰਪਿਊਟਰ ਥੋੜ੍ਹਾ ਜਿਵੇਂ ਆਪਾਂ ਪੜ੍ਹਦੇ ਰਹਿੰਦੇ ਹਾਂ ਬੁੱਕ 'ਚ, ਉਸ ਹਿਸਾਬ ਦਾ ਨਹੀਂ ਕੁਐਸਚਨ, ਥੋੜ੍ਹਾ ਸਟੇਟਮੈਂਟ ਜਿਹਾ ਕੇ ਪੁੱਛਣ ਵਾਲਾ, ਬਾਕੀ ਨਾਰਮਲ ਆਇਆ ਕੁਐਸਚਨ।
ਨਾਰਮਲ।
ਹਾਂ, Okay.
ਓਕੇ ਬਾਈ, thank you by. ਹਾਂਜੀ ਬਾਈ, ਪੇਪਰ ਕਿਸ ਤਰ੍ਹਾਂ ਦਾ ਹੋਇਆ ਬਾਈ ਆਪਣਾ?
ਪੂਰਾ ਵਧੀਆ ਹੋ ਗਿਆ ਯਾਰ।
ਕੁਝ ਕਰੰਟ ਅਫੇਅਰ 'ਚ ਜ਼ਿਆਦਾ ਵੀਰੇ, ਮਾੜਾ ਧਿਆਨ 'ਚ ਗੱਲ।
ਕਰੰਟ ਅਫੇਅਰ ਵੀਰੇ ਦੋ ਤੋਂ ਤਿੰਨ ਆਏ ਸੀਗੇ ਅਵਾਰਡ ਬਾਰੇ, ਜਿਹੜੇ ਆਪਣੇ ਲੇਟੈਸਟ ਕੋਈ ਜਿੱਤੇ ਹੈਗੇ ਗੇਮ ਰਿਲੇਟਡ, ਤੇ ਬਾਕੀ ਬੁੱਕ ਬਾਰੇ ਇੱਕ ਤੋਂ ਦੋ ਕੁਐਸਚਨ ਸੀ।
ਅੱਛਾ ਜੀ। ਠੀਕ ਹੈ। ਜਿਹੜਾ ਪੰਜਾਬੀ ਦਾ ਪੇਪਰ ਉਸ ਤੋਂ ਬਾਅਦ ਹੋਇਆ ਬਾਈ, ਉਹ ਕਿਸ ਤਰ੍ਹਾਂ ਦਾ ਹੋਇਆ?
ਉਹ ਵੀ ਨਾਰਮਲ ਸੀਗਾ, ਕੋਈ ਔਖਾ ਨਹੀਂ ਗਾ।
ਓਕੇ ਬਾਈ, thank you ਬਾਈ ਜੀ।